ਅਹਿਮਦਾਬਾਦ ਦੇ ਵਿੱਚ ਹੋਏ ਪਲੇਨ ਹਾਦਸੇ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਆਈਆਂ ਨੇ, ਉਹ ਆਪਣੇ ਆਪ ਦੇ ਵਿੱਚ ਡਰਾਉਣ ਵਾਲੀਆਂ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਪਰਿਵਾਰਕ ਵਿਅਕਤੀਆਂ ਨੂੰ ਖੋਇਆ, ਬਹੁਤ ਸਾਰੇ ਲੋਕਾਂ ਨੇ ਆਪਣੇ ਪੂਰੇ ਦੇ ਪੂਰੇ ਪਰਿਵਾਰ ਖੋ ਲਏ। ਤਸਵੀਰਾਂ ਦੇ ਵਿੱਚ ਮੇਰੇ ਨਾਲ ਡਾਕਟਰ ਟੀ ਕੇ ਜਿੰਦਲ ਸਾਹਿਬ ਨੇ, ਮੈਂ ਲੈਬ ਦੇ ਵਿੱਚ ਮੌਜੂਦ ਹਾਂ। ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਕਿ ਆਖਰ ਕਿਹੜੀਆਂ ਪ੍ਰਸਥਿਤੀਆਂ ਰਹੀਆਂ ਕਿ ਪਲੇਨ ਕ੍ਰੈਸ਼ ਹੋਇਆ, ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹ ਚੀਜ਼ਾਂ ਹੋ ਸਕਦੀਆਂ। ਡਾਕਟਰ ਸਾਹਿਬ, ਅਹਿਮਦਾਬਾਦ ਦੇ ਵਿੱਚ ਵੱਡਾ ਹਾਦਸਾ ਹੋਇਆ, ਤਾਂ ਕਿਹੜੀਆਂ ਪ੍ਰਸਥਿਤੀਆਂ ਰਹਿੰਦੀਆਂ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ, ਪਲੇਨ ਕ੍ਰੈਸ਼ ਹੋ ਗਿਆ?
ਹਾਂਜੀ, ਦੇਖੋ, ਜੋ ਏਅਰ ਟਰੈਵਲ ਹੈ ਨਾ, ਉਹਨੂੰ ਸੇਫੈਸਟ ਕੰਸੀਡਰ ਕਰਦੇ ਅਸੀਂ।
ਹੂੰ ਜੀ।
Number of deaths per passenger flown is minimum.
ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਲਗਾ ਲਓ ਕਾਰ ਹੈ, ਰੋਡ ਰੋਡ ਟਰੈਵਲ ਹੈ, ਜਿੰਨੇ ਪੈਸੇਂਜਰਸ ਦੀ ਡੈਥ ਹੁੰਦੀ ਹੈ ਵਿਦ ਰਿਸਪੈਕਟ ਟੂ ਕਿ ਕਿੰਨੇ ਰੋਡ 'ਤੇ ਜਾ ਰਹੇ ਹੈ ਜਾਂ ਸ਼ਿਪ ਜਾ ਰਹੇ ਹੈ ਜਾਂ ਕਿਸੇ ਹੋਰ ਸਾਧਨ ਨਾਲ ਜਾ ਰਹੇ ਹੈ, ਮਿਨੀਮਮ ਕੈਜੂਅਲਟੀ ਇਨ ਏਅਰ ਹੁੰਦੀ ਹੈ, ਕਿਉਂਕਿ ਇੱਥੇ ਚੈੱਕ ਬੜੇ ਸਟ੍ਰਿੰਜੈਂਟ ਹੈ।
ਹੂੰ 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 ਹੂੰ
ਹਰ ਪੁਆਇੰਟ 'ਤੇ ਹਰ ਚੀਜ਼, ਹਰ ਸਿਸਟਮ, ਹਰ ਛੋਟੀ ਛੋਟੀ ਆਈਟਮ ਨੂੰ ਚੈੱਕ ਕਰਕੇ ਹੀ ਪਲੇਨ ਨੂੰ ਫਲਾਈ ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ।
ਹੂੰ ਹੂੰ
ਇਸ ਲਈ ਕਿਉਂਕਿ ਇੰਨੇ ਜ਼ਿਆਦਾ ਚੈੱਕ ਹੋਣ ਕਰਕੇ ਹੀ ਇਹ ਸੇਫੈਸਟ ਹੈ। ਫਿਰ ਵੀ
ਪਰ ਹਾਦਸਾ ਬਹੁਤ ਵੱਡਾ ਹੋ ਗਿਆ, ਲਗਭਗ ਪੌਣੇ ਤਿੰਨ ਸੌ ਲੋਕਾਂ ਦੀ ਡੈਥ ਹੋ ਗਈ।
ਹਾਦਸੇ ਹੋ ਜਾਂਦੇ ਆ ਫਿਰ ਵੀ, ਪਰ ਜਦੋਂ ਹਾਦਸੇ ਹੁੰਦੇ ਆ ਤਾਂ ਕਿਉਂਕਿ ਪਲੇਨ ਹੈ, ਬੜੀ ਉੱਪਰ ਜਾ ਰਿਹਾ ਹੈ, ਗਿਰੇਗਾ, ਇਤਨਾ ਜ਼ਿਆਦਾ ਫਿਊਲ ਹੈ, ਤਾਂ ਕੈਜੂਅਲਟੀ ਆਲਮੋਸਟ ਸਾਰੀ ਹੋ ਜਾਂਦੀ ਹੈ।
ਹੂੰ ਹੂੰ
ਕਦੇ ਕੋਈ
ਦੋ ਇੰਜਣ ਹੁੰਦੇ ਨੇ ਕਹਿੰਦੇ, ਲੱਗਦਾ ਵੀ ਦੋਨੋਂ ਇੰਜਣ ਫੇਲੀਅਰ ਹੋ ਗਏ। ਤੁਸੀਂ ਦਿਖਾਓਗੇ ਸਾਨੂੰ ਕਿ ਕਿਸ ਤਰ੍ਹਾਂ ਦਾ ਇੰਜਣ ਆ, ਉਸ ਉਹ 'ਚ ਹੋ ਸਕਦਾ ਜਿਸ ਤਰ੍ਹਾਂ ਸਿਮਿਲਰ ਹੈ, ਦਿਖਾਓ ਕੁਝ। ਹੂੰ ਉਹ ਉਹ ਵੀ ਦਿਖਾਓਗੇ, ਪਹਿਲਾਂ ਇਹ ਦਿਖਾ ਦਿਓ ਮੈਨੂੰ, ਇਸ ਤਰ੍ਹਾਂ ਦਾ ਇੰਜਣ ਹੈ ਜੀ?
ਹਾਂ, ਇਹ ਟਰਬੋਜੈਟ ਹੈ ਬੇਸਿਕਲੀ, ਉਹ ਟਰਬੋ ਫੈਨ ਇੰਜਨ ਥਾ।
ਹੂੰ ਫਰਕ ਕਿੰਨਾ ਹੈ?
ਜਿਹੜਾ ਇਹ ਸੀਗਾ ਟ੍ਰੈਂਟ ਇੱਕ ਹਜ਼ਾਰ ਇੰਜਨ ਕਹਿੰਦੇ ਇਹਨੂੰ, ਜੋ ਬੋਇੰਗ ਸੱਤ ਅੱਠ ਸੱਤ ਚ ਲੱਗਿਆ।
ਹੂੰ ਹੂੰ
ਤੋ ਇਸ ਦੇ ਅੱਗੇ ਇੱਕ ਫੈਨ ਹੈ, ਤਿੰਨ ਦੋ ਪੁਆਇੰਟ ਅੱਠ ਮੀਟਰ ਡਾਇਆਮੀਟਰ ਹੈ ਉਸਦਾ।
ਹੂੰ ਹੂੰ
ਤਾਂ ਉਸ ਦੀ ਨੱਬੇ ਪਰਸੈਂਟ ਏਅਰ ਹੈ ਜੋ ਬਾਹਰ ਜਾ ਰਹੀ ਹੈ, only ten percent goes inside the engine.
ਹੂੰ ਹੂੰ
ਇੰਜਨ ਵਾਲੀ then compress ਹੋਏਗੀ, then fuel add ਹੋਏਗਾ, ਕੰਬਸ਼ਨ ਹੋਏਗੀ, ਔਰ ਪਚਾਸੀ ਪਰਸੈਂਟ ਪਾਵਰ ਵੀ ਉਸ ਦਾ ਫੈਨ ਹੀ ਦੇ ਰਿਹਾ ਉਸਨੂੰ।
ਹੂੰ ਹੂੰ ਪਰ ਫੇਲੀਅਰ ਇੱਕ ਦੋ ਇੰਜਣ ਹੁੰਦੇ ਆ, ਲੱਗਦਾ ਐਵੇਂ ਰਿਹਾ ਜਿਸ ਤਰ੍ਹਾਂ ਦੀ ਜਿਸ ਤਰ੍ਹਾਂ ਸੱਤ ਅੱਠ ਸੱਤ ਬੈਠ ਕੇ ਲੈਂਡ ਕਰ ਗਿਆ, ਤਾਂ ਦੋਨੋਂ ਇੰਜੀਨੀਅਰ
ਹਾਂ, ਕਿਉਂਕਿ ਅਗਰ ਇੱਕ ਇੰਜਨ ਵੀ ਚੱਲਦਾ ਹੈ ਨਾ, ਇੱਕ ਇੰਜਨ ਤੇ ਵੀ ਪਲੇਨ is sufficient take off, ਫਲਾਈ ਕਰ ਸਕਦਾ ਹੈ।
ਹੂੰ fly ਕਰ ਸਕਦਾ ਆਰਾਮ ਨਾਲ।
ਹਾਂ, ਪੂਰੀ ਫਲਾਈਟ ਨਹੀਂ ਕਰੇਗਾ, ਥੋੜੀ ਫਲਾਈਟ ਕਰਕੇ ਆਰਾਮ ਨਾਲ ਕਿਸੇ ਦੂਸਰੀ ਜਗ੍ਹਾ ਲੈਂਡ ਕਰ ਸਕਦਾ ਹੈ।
ਹੂੰ ਲੈਂਡ ਲੈਂਡ ਹੋ, ਪਰ ਸਿਰਫ ਇੰਜਣ ਫੇਲੀਅਰ ਕਿਵੇਂ ਹੋ ਸਕਦਾ?
ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ, ਅਸੀਂ ਤਾਂ I am ਨੋਬਡੀ ਹੈ ਨਾ।
ਨਹੀਂ, ਅਗਰ ਤੁ ਨਹੀਂ ਨਹੀਂ ਫਿਰ ਵੀ ਅਗਰ ਦੇਖਿਆ ਜਾਵੇ ਅਨੁਮਾਨ ਨਾਲ
ਉਸਕੋ ਕੋਈ ਸਿਸਟਮ, ਕੋਈ ਕੰਟਰੋਲ ਸਿਸਟਮ ਇੰਨੇ ਜ਼ਿਆਦਾ ਬਰਡ ਸਟ੍ਰਾਈਕ ਤਾਂ ਹੋ ਹੀ ਸਕਦੀ ਹੈ, ਪਰ ਦੋਨੋਂ ਇੰਜਨ 'ਚ ਬਰਡ ਸਟ੍ਰਾਈਕ ਹੋਣਾ ਬੜੇ ਹੀ ਮਤਲਬ ਰੇਅਰ ਕੇਸ ਹੈ।
ਬਰਡ ਸਟ੍ਰਾਈਕ ਕਰ ਗਿਆ। ਹੂੰ ਪੋਸੀਬਲ ਨਹੀਂ। ਹੂੰ ਫਲੂ ਅਗਰ ਤੇਲ ਦਾ ਬੰਦ ਹੋ ਜਾਣਾ।
ਤੇਲ ਬੰਦ ਹੋ ਸਕਦਾ, ਕੋਈ ਸਿਸਟਮ ਹੀ ਸ਼ਟ ਡਾਊਨ ਹੋ ਜਾਏ, ਇੰਜਨ ਵਾਲਾ ਇੰਜਨ ਹੀ ਸ਼ਟ ਡਾਊਨ ਹੋ ਜਾਏ ਤਾਂ ਵੀ ਹੋ ਸਕਦਾ।
ਹੂੰ ਹੂੰ
ਕੋਈ ਫਾਲਟ ਆ ਗਿਆ ਸਿਸਟਮ ਦੇ ਵਿੱਚ, ਕੋਈ ਫਲਾਈਟ ਕੰਪਿਊਟਰ 'ਚ ਫਾਲਟ ਆ ਗਿਆ, ਕੋਈ ਇੰਜਨ ਕੰਟਰੋਲ ਸਿਸਟਮ 'ਚ ਫਾਲਟ ਆ ਗਿਆ, ਤਾਂ ਕੁਝ ਵੀ ਹੋ ਸਕਦਾ ਹੈ।
ਹੂੰ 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 ਦੋਨੋਂ ਇੰਜਣ ਇਕੱਠੇ ਬੰਦ ਹੋਣਾ ਇਹ ਬਹੁਤ ਰੇਅਰ ਹੁੰਦਾ।
ਹਾਂ, ਇਸੇ ਲਈ ਹੈ ਕਿ ਕੁਝ ਸਿਸਟਮ ਦੇ ਅੰਦਰ ਹੀ ਅਗਰ ਫਾਲਟ ਆ ਗਿਆ ਤਾਂ ਹੀ ਬੰਦ ਹੋ ਸਕਦੇ ਹੈ।
ਹੂੰ ਤੁਹਾਨੂੰ ਤੁਹਾਡੇ ਹਿਸਾਬ ਨਾਲ, ਮੇਰਾ ਲਾਸਟ ਹੀ ਸਵਾਲ ਹੈ, ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਹੈ ਕਿ ਕਿਹੜੀਆਂ ਚੀਜ਼ਾਂ ਨੇ, ਜਦੋਂ ਤਸਵੀਰਾਂ ਦੇਖੀਆਂ ਨਾ ਤੁਸੀਂ, ਜਿਸ ਤਰ੍ਹਾਂ ਜਹਾਜ਼ ਲੈਂਡ ਕਰ ਰਿਹਾ, ਟੇਕ ਆਫ?
ਹਾਂ, ਮੈਨੂੰ ਇਹ ਲੱਗ ਰਿਹਾ ਵੀ ਕੰਟਰੋਲ ਫੇਲੀਅਰ ਵੀ, ਮੇਰੀ ਆਪਣੀ ਜੋ ਛੋਟੇ ਜਿਹੇ ਵੀਡੀਓ ਤੋਂ ਮੈਂ ਜੋ, ਕਿਉਂਕਿ ਮੈਂ
ਹੂੰ ਹੂੰ ਕੰਟਰੋਲ ਫੇਲੀਅਰ ਮੀਨਸ, ਸੋ ਸੌਖੇ ਸ਼ਬਦਾਂ 'ਚ ਸਮਝਾ ਦੋਗੇ ਦਰਸ਼ਕਾਂ ਨੂੰ?
ਇਮੀਡੀਏਟਲੀ ਬਾਈ ਚਾਂਸ ਟੀਵੀ ਲਗਾਇਆ ਢਾਈ ਕੁ ਵਜੇ ਨਾ, ਜਿਸ ਵੇਲੇ ਕੋਈ ਵੀਡੀਓ ਆਇਆ ਸਭ ਤੋਂ ਪਹਿਲੇ, ਤਾਂ ਇੱਕਦਮ ਇੱਕ ਬੰਦੇ ਨੂੰ ਡਰ ਲੱਗਿਆ ਵੀ ਇਹ ਕੁਛ ਗੜਬੜ, ਵੀ ਇਸ ਤਰ੍ਹਾਂ ਪਲੇਨ ਕਿਸ ਤਰ੍ਹਾਂ ਗਿਆ।
ਹੂੰ ਹੂੰ ਸ਼ੌਕ ਹੋਇਆ। ਹਾਂ ਹਾਂ, ਕਿਸ ਤਰ੍ਹਾਂ ਗਿਆ?
ਨਿਊਜ਼ ਚੱਲ ਰਹੀ ਹੈ ਨਾ, ਬਾਰ-ਬਾਰ ਸੀਨ ਦਿਖਾ ਰਹੇ, ਬਾਰ-ਬਾਰ ਦਿਖਾ ਰਹੇ ਆ।
ਹਾਂ ਹਾਂ ਹੂੰ
ਫਿਰ ਇਨ ਦਾ ਮੀਨ ਟਾਈਮ ਇੱਕ ਦੋ ਮਿੰਟ ਸਾਰਾ ਉਹਨਾਂ ਨੇ ਦੱਸਤਾ ਵੀ ਇੰਨੇ ਕੈਜੂਅਲਟੀ ਹੋਈ, ਇੰਨੇ ਡੈਥ ਹੋ ਗਈ, ਹੋਸਟਲ ਦੇ ਉੱਪਰ ਗਿਰਿਆ। ਨੇਚਰਲੀ ਜੋ ਹੋਸਟਲ 'ਚ ਖਾਣਾ ਖਾਣ ਦੀ ਤਿਆਰੀ ਕਰ ਰਹੇ ਸੀ ਬੱਚੇ, ਡਾਕਟਰਸ, ਉਹਨਾਂ ਦੇ ਉੱਪਰ ਹੀ ਆ ਕੇ ਗਿਰਿਆ।
ਬੈਠੇ ਰਹਿ ਗਏ। ਤੁਸੀਂ ਡਾਕਟਰ ਸਾਹਿਬ ਕੰਟਰੋਲ ਫੇਲੀਅਰ ਦਾ ਜ਼ਿਕਰ ਕਰ ਰਹੇ ਸੀ, ਕੰਟਰੋਲ ਫੇਲੀਅਰ ਨੂੰ ਸੌਖੇ ਸ਼ਬਦਾਂ 'ਚ ਸਮਝਾ ਦੋਗੇ ਕਿਹੜੀ ਕਿਹੜੀ ਚੀਜ਼ ਦਾ ਕੰਟਰੋਲ ਹੈ ਜਿਹੜਾ?
ਜਿਸ ਤਰ੍ਹਾਂ ਲੈਂਡਿੰਗ ਗੀਅਰ ਦਾ ਕੰਟਰੋਲ ਹੈ ਵੀ ਉਸਨੇ ਰੀਟਰੈਕਸ਼ਨ ਹੋਣੀ ਹੈ ਜਾਂ ਬਾਹਰ ਆਉਣਾ ਹੈ,
ਹਾਂ ਹੂੰ ਹੂੰ ਹੂੰ
ਉਸਦੇ ਕੰਟਰੋਲ ਹੈ, ਐਲੀਵੇਟਰ ਹੈ, ਰਡਰ ਹੈ, ਜੋ ਬੇਸਿਕ ਫਲਾਈਟ ਕੰਟਰੋਲ ਹੈ, ਫਲੈਪਸ ਹੈ।
ਹੂੰ ਹੂੰ ਹੂੰ
ਉਸ ਵੇਲੇ ਫਲੈਪ ਵੀ ਬੰਦ ਸੀਗੇ, ਉਸ ਦਿਨ ਫਲੈਪ ਵੀ ਬੰਦ ਸੀ।
ਹੂੰ ਹਾਂ, ਫਲੈਪ ਵੀ ਬੰਦ। ਹਾਂ, ਐਗਜ਼ੈਕਟਲੀ।
ਉਹਦਾ ਰੀਜ਼ਨ ਵੀ ਕੁਝ ਸਮਝ ਨਹੀਂ, ਔਰ ਉਹਦਾ ਐਟੀਟਿਊਡ ਵੀ ਥੋੜ੍ਹਾ, ਐਂਗਲ ਆਫ ਅਟੈਕ ਥੋੜ੍ਹਾ ਘੱਟ ਲੱਗ ਰਿਹਾ ਸੀ ਫਲਾਈਂਗ ਦੇ ਹਿਸਾਬ ਨਾਲ ਨਾ।
ਹੂੰ ਹੂੰ ਜੀ।
ਤਾਂ ਮੈਨੂੰ ਪਰਸਨਲ ਲੱਗਿਆ ਵੀ ਕੁਝ ਕੰਟਰੋਲ ਫੇਲੀਅਰ ਦੀ ਪ੍ਰੋਬਲਮ ਵੀ ਹੋ ਸਕਦੀ ਹੈ।
ਠੀਕ ਹੈ ਡਾਕਟਰ ਸਾਹਿਬ।
ਕੰਟਰੋਲ ਫੇਲੀਅਰ ਜਾਂ ਕੋਈ ਫਲਾਈਟ ਕੰਪਿਊਟਰ ਫੇਲ ਹੋ ਗਿਆ, ਉਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ।
ਠੀਕ
ਅਸੀਂ ਤਾਂ ਸਿਰਫ ਇੱਕ ਅੰਦਾਜ਼ਾ ਤੁੱਕਾ ਹੀ ਲਗਾ ਸਕਦੇ ਹਾਂ।
ਠੀਕ। ਅਗਰ ਤੁਸੀਂ ਦੱਸ ਦੋਗੇ ਅਗਰ ਫਿਊਲ ਫਿਊਲ ਕਿੱਥੇ ਆਉਂਦਾ ਜਹਾਜ਼ ਦਾ, ਅਗਰ ਉਹਦੀ ਸਪਲਾਈ ਬੰਦ ਹੋ ਜਾਵੇ ਤਾਂ ਕਿਸ ਤਰ੍ਹਾਂ ਇੰਜਨ ਬੰਦ ਹੋ ਸਕਦਾ?
ਫਿਊਲ ਇਹ ਜਿਸ ਤਰ੍ਹਾਂ ਚੈਂਬਰ ਹੈ ਨਾ, ਹਰ ਪਲੇਨ 'ਚ ਡਿਫਰੈਂਟ ਡਿਫਰੈਂਟ
ਹੂੰ ਹੂੰ
ਹੁੰਦੇ ਆ ਤੇ ਇਸ ਤੋਂ ਫਿਊਲ ਐਂਟਰ ਹੁੰਦਾ,
ਹੂੰ ਅਗਰ ਸਪਲਾਈ ਬੰਦ ਹੋ ਜਾਵੇ ਤਾਂ ਇੰਜਨ ਫੇਲ ਹੋ ਜਾਊਗਾ।
ਨੈਚੁਰਲੀ ਫਿਰ ਤਾਂ ਫੇਲ ਹੋ ਹੀ ਜਾਏਗਾ।
ਠੀਕ ਹੈ ਸਰ, ਧੰਨਵਾਦ ਜੀ।